ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਚਾਹ ਦੇ ਵਿੱਚ ਇਦਾਂ ਦੀਆਂ ਦੋ ਚੀਜ਼ਾਂ ਤੁਸੀਂ ਪਾ ਕੇ ਪੀ ਸਕਦੇ ਆ ਜਿਨ੍ਹਾਂ ਨਾਲ ਤੁਹਾਡੀ ਸਿਹਤ ਨੂੰ ਬੈਨੀਫਿਟ ਹੋਵੇਗਾ, ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਵੈਸੇ ਤਾਂ ਆਪਾਂ ਜਿਹੜੇ ਸਾਰੇ ਹੀ ਚਾਹ ਪੀਣ ਦੇ ਸ਼ੌਕੀਨ ਹੁੰਦੇ ਹੈਗੇ ਆ, ਸਪੈਸ਼ਲੀ ਜਿਹੜੇ ਆਪਾਂ ਭਾਰਤੀ ਲੋਕ ਜਾਂ ਪੰਜਾਬੀ ਲੋਕ ਆ, ਚਾਹ ਆਪਣੇ ਘਰਾਂ ਦੇ ਵਿੱਚ ਦੋ ਵਾਰੀ ਬਣਦੀ ਆ, ਤਿੰਨ ਵਾਰੀ ਬਣਦੀ ਆ, ਚਾਰ ਵਾਰੀ ਬਣਦੀ ਆ, ਜਾਂ ਕੋਈ ਪ੍ਰਾਹੁਣਾ ਆ ਜਾਂਦਾ, ਰਿਸ਼ਤੇਦਾਰ ਆ ਜਾਂਦਾ, ਤਾਂ ਵੀ ਅਸੀਂ ਚਾਹ ਹੀ ਪੁੱਛਦੇ ਆ ਉਹਨੂੰ, ਚਾਹ ਹੀ ਪਿਲਾਉਂਦੇ ਆ। ਚਾਹ ਬਹੁਤ ਹੀ ਇੱਕ ਫੇਵਰਟ ਮਤਲਬ ਆਪਣੀ ਡਰਿੰਕ ਹੁੰਦੀ, ਬੇਵਰੇਜ ਹੁੰਦੀ ਹੈਗੀ ਆ। ਤੇ ਪਰ ਚਾਹ ਦੇ ਬਾਰੇ ਬਹੁਤ ਸਾਰੀਆਂ ਮਿਸਕਨਸੈਪਸ਼ਨਸ ਬਣੀਆਂ ਹੋਈਆਂ, ਗਲਤ ਧਾਰਨਾਵਾਂ ਬਣੀਆਂ ਹੋਈਆਂ ਵੀ ਚਾਹ ਪੀਣ ਦੇ ਨਾਲ ਸਾਈਡ ਇਫੈਕਟ ਹੁੰਦੇ ਆ, ਜਾਂ ਚਾਹ ਪੀਣ ਦੇ ਨਾਲ ਹਾਰਟ ਪ੍ਰੋਬਲਮਸ ਆ ਜਾਂਦੀਆਂ, ਜਾਂ ਐਸਿਡ ਬਣਨ ਲੱਗ ਪੈਂਦਾ ਪੇਟ ਦੇ ਵਿੱਚ, ਜਾਂ ਮੋਟਾਪਾ ਵੱਧਦਾ ਹੈਗਾ। ਬਹੁਤ ਸਾਰੀਆਂ ਯਾਨੀ ਕਿ ਗਲਤ ਧਾਰਨਾਵਾਂ ਹੁੰਦੀਆਂ ਹੈਗੀਆਂ ਤੇ ਇਹਦੇ ਪਿੱਛੇ ਕੋਈ ਇੰਨਾ ਜ਼ਿਆਦਾ ਕੋਈ ਲੌਜਿਕ ਨਹੀਂ ਹੁੰਦਾ ਹੈਗਾ। ਬਟ ਫਿਰ ਵੀ ਆਪਾਂ ਕੋਈ ਵੀ ਚੀਜ਼ ਅਗਰ ਐਕਸੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਯੂਜ਼ ਕਰਦੇ ਹਾਂ, ਚਾਹੇ ਉਹ ਚੰਗੀ ਚੀਜ਼ ਹੀ ਆ, ਤੇ ਉਹਦੇ ਨਾਲ ਬੋਡੀ ਤੇ ਬੁਰੇ ਪ੍ਰਭਾਵ ਪੈਣ ਲੱਗ ਪੈਂਦੇ ਆ। ਇੱਦਾਂ ਹੀ ਚਾਹ ਆ, ਅਗਰ ਤੁਸੀਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗਲਾਸ ਭਰ ਭਰ ਕੇ ਹਰ ਰੋਜ਼ ਚਾਹ ਪੀਂਦੇ, ਵੈਸੇ ਅਸੀਂ ਬਚਪਨ ਦੇ ਵਿੱਚ ਕਾਫੀ ਗਲਾਸ ਦਿਨ ਦੇ ਵਿੱਚ ਚਾਹ ਪੀਂਦੇ ਹੁੰਦੇ ਸੀਗੇ, ਤੇ ਅਗਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਚਾਹ ਪੀਂਦੇ ਆ ਤੇ ਸਾਡੀ ਬਾਡੀ ਦੇ ਵਿੱਚ ਜਿਹੜੀ ਮਿੱਠਾ ਪਾਇਆ ਹੁੰਦਾ, ਖੰਡ ਪਾਈ ਹੁੰਦੀ ਆ ਜ਼ਿਆਦਾ, ਮਤਲਬ ਕਿ ਜਾਣ ਦੇ ਕਾਰਨ, ਕੈਲਰੀਜ਼ ਜ਼ਿਆਦਾ ਜਾਣ ਦੇ ਕਾਰਨ ਮੋਟਾਪਾ ਵੱਧ ਸਕਦਾ ਤੇ ਇਨਸੂਲਿਨ ਰੈਜ਼ਿਸਟੈਂਸ ਦੀ ਪ੍ਰੋਬਲਮ ਹੋ ਸਕਦੀ ਆ। ਇਸ ਲਈ ਲਿਮਟ ਜੇ ਆਪਾਂ ਪੀਵਾਂਗੇ ਤੇ ਇਹਦਾ ਬੈਨੀਫਿਟ ਹੀ ਹੁੰਦਾ ਹੈ, ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਜਿਹੜੀਆਂ ਦੋ ਚੀਜ਼ਾਂ ਆਪਾਂ ਗੱਲ ਕਰਨੀ ਅੱਜ, ਨੰਬਰ 1 ਜਿਹੜੀ ਚੀਜ਼ ਹੈਗੀ ਉਹ ਅਦਰਕ ਆ। ਅਦਰਕ ਦੀ ਵਰਤੋਂ ਤੁਸੀਂ ਚਾਹ ਦੇ ਵਿੱਚ ਪਾ ਕੇ ਕਰ ਸਕਦੇ ਆ। ਅਦਰਕ ਐਂਟੀ ਇਨਫਲੇਮੇਟਰੀ ਹੁੰਦਾ, ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੋਜ ਆ ਉਹਨੂੰ ਘੱਟ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਇਹ ਜਿਹੜਾ ਜੋੜਾਂ ਦਾ ਦਰਦ ਹੁੰਦਾ ਹੈਗਾ ਉਹਨੂੰ ਕੰਟਰੋਲ ਕਰਨ ਦੇ ਵਿੱਚ, ਉਹਨੂੰ ਘੱਟ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਜਿਹੜੇ ਵਧੀ ਹੋਈ ਬਲੱਡ ਸ਼ੂਗਰ ਹੁੰਦੀ ਹੈਗੀ ਆ ਉਹਨੂੰ ਵੀ ਕੰਟਰੋਲ ਕਰਨ ਦੇ ਵਿੱਚ ਇਹ ਹੈਲਪ ਕਰ ਸਕਦਾ। ਤੇ ਜਿੱਦਾਂ ਇਹਦੇ ਵਿੱਚ ਇੱਕ ਜਿੰਜਰੋਲ ਨਾਂ ਦਾ ਤੱਤ ਹੁੰਦਾ ਹੈਗਾ, ਜਿਹੜਾ ਸਾਡੇ ਓਵਰਆਲ ਬੋਡੀ ਲਈ, ਸਾਡੀ ਇਮਿਊਨਿਟੀ ਪਾਵਰ ਨੂੰ ਵਧਾਉਣ ਵਾਸਤੇ, ਸਾਡੇ ਡਾਈਜੈਸਟਿਵ ਸਿਸਟਮ ਨੂੰ ਹੈਲਦੀ ਰੱਖਣ ਵਾਸਤੇ, ਸਾਡੀ ਸਕਿਨ ਹੈਲਥ ਵਾਸਤੇ ਬਹੁਤ ਹੀ ਇੱਕ ਲਾਭਦਾਇਕ ਚੀਜ਼ ਹੁੰਦੀ ਹੈਗੀ ਆ। ਇਸ ਕਰਕੇ ਤੁਸੀਂ ਅਦਰਕ ਆਪਣੀ ਚਾਹ ਦੇ ਵਿੱਚ ਪਾ ਕੇ ਪੀ ਸਕਦੇ ਆ। ਨੰਬਰ 2 ਜੋ ਚੀਜ਼ ਹੈਗੀ ਆ ਉਹ ਹੈਗੀ ਆ ਦਾਲਚੀਨੀ, ਯਾਨੀ ਕਿ ਸਿਨਾਮੋਨ ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਆ। ਦਾਲਚੀਨੀ ਵੀ ਬਹੁਤ ਹੀ ਵਧੀਆ ਤੱਤ ਹੁੰਦਾ ਹੈਗਾ ਤੇ ਇਹਦੇ ਵਿੱਚ ਇਦਾਂ ਦੇ ਜਿਹੜੇ ਤੱਤ ਹੁੰਦੇ ਹੈਗੇ ਜਿਹੜੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦੇ ਆ। ਇਹਦਾ ਥਰਮੋਜੈਨਿਕ ਇਫੈਕਟ ਹੁੰਦਾ ਹੈਗਾ, ਸਾਡੀ ਬਾਡੀ ਦੇ ਅੰਦਰ ਜਾ ਕੇ ਇਹ ਇੱਕ ਤਰ੍ਹਾਂ ਹੀਟ ਪ੍ਰੋਡਿਊਸ ਕਰਦੀ ਆ, ਜਿਹੜੀ ਕੈਲਰੀ ਬਰਨ ਕਰਨ ਦੇ ਵਿੱਚ ਵੀ ਹੈਲਪ ਕਰਦੀ ਆ ਤੇ weight loss ਦੇ ਵਿੱਚ ਵੀ ਜਿਹੜੀ ਦਾਲਚੀਨੀ ਹੁੰਦੀ ਉਹ ਹੈਲਪ ਕਰਦੀ ਹੈ, ਕਿਉਂਕਿ ਇਹ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੀ ਆ, ਘਟਾਉਂਦੀ ਹੈਗੀ ਹੈ ਬਾਡੀ ਦੇ ਵਿੱਚ। ਬਲੱਡ ਪ੍ਰੈਸ਼ਰ ਨੂੰ ਘਟਾਉਣ ਦੇ ਵਿੱਚ ਵੀ ਇਹ ਹੈਲਪ ਕਰ ਸਕਦੀ ਆ ਤੇ ਫਿਊਚਰ ਦੇ ਵਿੱਚ ਜਾ ਕੇ ਜਿਹੜੀਆਂ ਦਿਲ ਨਾਲ ਸੰਬੰਧਿਤ ਬਿਮਾਰੀਆਂ ਹੁੰਦੀਆਂ ਉਹਨਾਂ ਤੋਂ ਵੀ ਅਸੀਂ ਬਚ ਸਕਦੇ ਹੈਗੇ ਆ। ਤੇ ਨੰਬਰ 3 ਜਿਹੜੀ ਚੀਜ਼ ਹੈਗੀ ਛੋਟੀ ਇਲਾਇਚੀ, ਜਿਹੜੀ ਕਿ ਸਟ੍ਰੈਸ ਰਿਲੀਫ ਕਰਦੀ ਆ, ਮਤਲਬ ਕਿ ਬਾਹਲੀ ਬੰਦੇ ਨੂੰ ਟੈਨਸ਼ਨ ਰਹਿੰਦੀ ਹੋਵੇ, ਸਟ੍ਰੈਸ ਰਹਿੰਦੀ ਹੋਵੇ, ਦਿਮਾਗ ਬਾਹਲਾ ਹੀ ਚੱਲਦਾ ਹੋਵੇ, ਡਰ ਜਿਹਾ ਲੱਗਦਾ ਹੋਵੇ, ਤਾਂ ਇਲਾਇਚੀ ਦੀ ਛੋਟੀ ਦੀ ਵਰਤੋਂ ਕਰ ਸਕਦੇ ਆ ਵੀ ਤੁਸੀਂ ਚਾਹ ਦੇ ਵਿੱਚ ਇਹਦੇ ਜਿਹੜੇ ਬੀਜ ਹੁੰਦੇ ਆ ਉਹਨਾਂ ਨੂੰ ਕੁੱਟ ਕੇ ਪਾ ਸਕਦੇ ਆ। ਤੇ ਜਿਹੜੀ ਚਾਹ ਦੇ ਵਿੱਚ ਮਤਲਬ ਇਹਦੀ ਜਿਹੜੀ ਮਾਤਰਾ ਉਹ ਕਿੰਨੀ ਹੋਣੀ ਚਾਹੀਦੀ ਹੈਗਾ, ਇੱਕ ਕੱਪ ਦੇ ਵਿੱਚ ਤੁਸੀਂ ਜਿਹੜਾ ਅੱਧਾ ਕੁ ਚਮਚ ਅਦਰਕ ਦਾ, ਮਤਲਬ ਛੋਟੀ ਜਿਹੀ ਇੱਕ ਡੰਡੀ ਅਦਰਕ ਦੀ ਕੁੱਟ ਕੇ ਜਿਹੜੀ ਅੱਧਾ ਕੁ ਚਮਚ ਦੇ ਵਿੱਚ ਆਵੇ, ਉਹ ਆਪਾਂ ਯੂਜ਼ ਕਰਨੀ ਹੈਗੀ ਆ। ਤੇ ਜਿਹੜੀ ਦਾਲਚੀਨੀ ਦਾ ਪਾਊਡਰ ਅਗਰ ਬਣਾ ਦਈਏ ਆਪਾਂ, ਉਹਦੀਆਂ ਦੋ ਕੁ ਚੁਟਕੀਆਂ ਆਪਾਂ ਇੱਕ ਚਾਹ ਦੇ ਕੱਪ ਵਿੱਚ ਯੂਜ਼ ਕਰਨੀਆਂ ਹੈਗੀਆਂ। ਜਿਹੜੀ ਛੋਟੀ ਇਲਾਇਚੀ ਹੈਗੀ ਆ, ਉਹ ਇੱਕ ਜਾਂ ਦੋ ਉਹਦੀਆਂ ਛੋਟੀ ਇਲਾਇਚੀ ਯੂਜ਼ ਕਰਨੀ ਆ ਚਾਹ ਦੇ ਵਿੱਚ। ਤੇ ਬਣਾਉਣੀ ਕਿੱਦਾਂ ਆ? ਜਦੋਂ ਆਪਾਂ ਪਾਣੀ ਪਹਿਲਾਂ ਉਬਾਲਦੇ ਆ, ਉਹਦੇ ਵਿੱਚ ਇਹ ਜਿਹੜੇ ਚੀਜ਼ਾਂ ਪਾ ਕੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਚਾਹ ਪਾਣੀ ਨੂੰ ਉਬਾਲ ਲੈਣਾ ਹੈਗਾ, ਫਿਰ ਆਪਾਂ ਉਹਦੇ ਵਿੱਚ ਚਾਹ ਪੱਤੀ ਪਕਾਉਣੀ ਹੈਗੀ ਆ ਤੇ ਫਿਰ ਉਹਦੇ ਵਿੱਚ ਦੁੱਧ ਪਾਉਣਾ ਹੈਗਾ। ਜਿਹੜੀ ਸਾਰਿਆਂ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ, ਜਿਹਦੇ ਕਰਕੇ ਜਿਹੜੀ ਚਾਹ ਨੂੰ ਮਾੜਾ ਮੰਨਿਆ ਜਾਂਦਾ, ਉਹ ਮਿੱਠਾ ਹੁੰਦਾ ਹੈਗਾ। ਆਪਾਂ ਜਿਹੜੀ ਖੰਡ ਹੁੰਦੀ, ਯਾਨੀ ਕਿ ਜਿਹੜੀ ਚਿੱਟੀ ਸ਼ੂਗਰ ਹੁੰਦੀ ਆ, ਉਹਦੀ ਜਗ੍ਹਾ ਤੇ ਆਪਾਂ ਜੇ ਗੁੜ ਯੂਜ਼ ਕਰੀਏ ਬਹੁਤ ਹੀ ਫਾਇਦੇਮੰਦ ਹੋਊਗਾ, ਕਿਉਂਕਿ ਗੁੜ ਦੇ ਵੀ ਬਹੁਤ ਸਾਰੇ ਫਾਇਦੇ ਹੁੰਦੇ ਹੈਗੇ। ਗੁੜ ਦੇ ਵਿੱਚ ਬਹੁਤ ਸਾਰੇ ਯਾਨੀ ਕਿ ਤੱਤ ਹੁੰਦੇ ਹੈਗੇ ਜਿਹੜੇ ਸਾਡੀ ਬੋਡੀ ਨੂੰ ਫਾਇਦਾ ਪਹੁੰਚਾਉਂਦੇ ਆ, ਡਾਈਜੈਸਟਿਵ ਸਿਸਟਮ ਨੂੰ ਹੈਲਦੀ ਰੱਖਣ ਦੇ ਵਿੱਚ, ਖੂਨ ਬਣਾਉਣ ਦੇ ਵਿੱਚ ਵੀ ਹੈਲਪ ਕਰਦੇ ਆ। ਬਟ ਜਿਹੜੀ ਸ਼ੂਗਰ ਹੁੰਦੀ ਆ, ਖੰਡ ਹੁੰਦੀ ਆ, ਉਹ ਕੈਮੀਕਲਸ ਨਾਲ ਪ੍ਰੋਸੈਸ ਕੀਤੀ ਜਾਂਦੀ ਹੈ, ਇਸ ਕਰਕੇ ਉਹਦੇ ਲਾਭ ਨਹੀਂ ਹੁੰਦੇ ਹੈਗੇ, ਉਹਦੇ ਨੁਕਸਾਨ ਹੁੰਦੇ ਆ। ਤੇ ਇਸ ਤਰੀਕੇ ਨਾਲ ਚਾਹ ਬਣਾ ਕੇ ਤੁਸੀਂ ਪੀ ਸਕਦੇ ਆ ਤੇ ਉਹਦਾ ਫਾਇਦਾ ਲੈ ਸਕਦੇ ਆ। ਬਾਕੀ ਸਾਡੀ ਡਿਪੈਂਡ ਕਰਦਾ ਹੁੰਦਾ ਜਿਹੜੀ ਸਾਡੀ ਹੈਲਥ ਹੈਗੀ ਸਾਡੀ ਓਵਰਆਲ ਡਾਈਟ ਦੇ ਉੱਤੇ, ਮਤਲਬ ਕਿ ਪੂਰੇ ਦਿਨ ਦੇ ਵਿੱਚ ਅਸੀਂ ਕਿੱਦਾਂ ਦੀਆਂ ਚੀਜ਼ਾਂ ਖਾਂਦੇ ਆ, ਕਿੱਦਾਂ ਦਾ ਫੂਡ ਖਾਂਦੇ ਆ, ਤੇ ਨਾਲ ਦੀ ਨਾਲ ਸਾਨੂੰ ਐਕਸਰਸਾਈਜ਼ ਵੀ ਕਰਨੀ ਚਾਹੀਦੀ ਆ। ਤੇ ਉਹ ਦੋਸਤੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਵੀਡੀਓ ਲੱਗੀ ਆ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸਾਡਾ ਜਿਹੜਾ ਫੇਸਬੁੱਕ ਦਾ ਪੇਜ ਹੈਗਾ ਉਹ ਵੀ ਲਾਈਕ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।